ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਲੋ ਬਾਈ, ਮੀਂਹ ਪੈਂਦਾ ਵਾ, ਚਾਚੇ ਨਾਲ ਜੀ ਵਿਹਲੇ ਬੈਠਦੇ ਨਹੀਂ ਆ, ਕਹਿੰਦੇ ਸਟਿੱਕਰ ਲਾਉਣੇ ਆ।
ਸਤਿ ਸ੍ਰੀ ਅਕਾਲ ਜੀ।
ਹਾਂ।
ਸਟਿੱਕਰ ਲਾ ਦਿੰਦੇ ਮੈਂ ਕਿਹਾ ਯਾਰ।
ਇਹ ਕਿਹੜਾ ਬਾਈ ਵਾਲਾ ਕਿ ਤੁਹਾਡਾ?
ਇਹ ਗੁਲਾਬ ਆ ਉਹਦੇ ਵਾਲਾ, ਬਾਈ ਵਾਲਾ।
ਅੱਛਾ।
ਇਹ ਤਾਂ ਹੁਣ ਸਟਿੱਕਰ ਲੱਗੇ ਦੀ ਪਤਾ ਲੱਗੂ ਵੀ ਕਿਹਦੇ ਵਾਲਾ।
ਸਟਿੱਕਰ ਲਿਆਂਦੇ ਵੇ ਬਣਵਾ ਕੇ, ਕੱਲ ਲਿਆਂਦੇ ਆ।
ਗਏ ਹੋਣੇ ਬਾਈ ਲੈਣ, ਤੁਹਾਨੂੰ ਦਿਖਾਉਣੇ ਹੁਣ, ਲਾਉਣੇ ਆ।
ਹਾਂ।
ਮਾਰ ਕੇ ਮਾਰਦੇ ਆ ਤੇ ਇਹਨੂੰ ਗਾਹਾਂ ਨੂੰ ਕਰ।
ਗਾਹਾਂ ਗੱਲ ਚੱਲਣੀ ਜੀ ਮੜ ਜਾ। ਖਿੱਚ ਲਾ।
ਇੱਕ ਤਾਂ ਪੰਜੀਆਂ ਨੇ ਉਲਝਾਏ ਪਏ।
ਸ਼ਾਸਤਰ ਤਾਂ ਉੱਧਰ ਰੱਖ ਲੋ।
ਇਹ ਲੈ।
ਸ਼ਾਸਤਰ।
ਐ ਘੁਮਾ ਇੱਧਰ ਨੂੰ।
ਇੱਧਰ ਨੂੰ ਘੁਮਾਉਣਾ।
ਘੁਮਾ ਇੱਧਰ ਨੂੰ।
ਉਹ ਪਹਿਲਾਂ ਇੱਧਰ ਲਾਣਾ, ਫਿਰ ਪੰਡਾਲਾ ਕਰ ਲੈਣਾ।
ਬਸ ਠੀਕ।
ਉਹ ਪਹਿਲਾਂ ਮੂਹਰੇ ਲਾ ਲੂੰਗੇ ਚਾਨਣੇ ਚ। ਇਹਨੂੰ ਸਾਫ਼ ਕਰ ਲੈਣਾ ਆਪਾਂ ਨੇ।
ਰੰਗ ਯਾਰ ਬਹੁਤ ਸੋਹਣਾ ਕਰਤਾ ਦੁੱਲੇ ਨੇ।
ਦੁੱਲਾ ਬਾਈ ਕਹਿ ਨਹੀਂ ਸਕਦਾ ਕੋਈ।
ਕਾਰੀ ਦਾ।
ਇਹੋ ਜਿਹਾ ਵਧੀਆ ਰੰਗ ਕਰਦਾ।
ਇੰਨਾ ਕਾਰੀ ਦਾ, ਹੈਂ।
ਫਾਲਿਆਂ ਨੂੰ ਲੱਗਿਆ ਵਾ ਕਰਨ।
ਤੁਹਾਡਿਆਂ ਨੂੰ।
ਪ੍ਰਾਈਮਰ ਦੋਏ ਬਣ ਗਏ।
ਅੱਛਾ, ਬਾਈ ਦੇ ਵੀ ਆ।
ਉਹ ਵੀ ਬਣਾਤੇ।
ਠੀਕ ਆ, ਪਹਿਲਾਂ ਕਿਹੜਿਆਂ ਨੂੰ ਕਰਨਾ?
ਪਹਿਲਾਂ ਤਾਂ ਦੋਹੇ ਬਰਾਬਰ ਹੀ ਧਰੇ ਵੇ ਆ ਉਹ।
ਜਿਹੜਾ ਮੂਹਰੇ ਆ ਗਿਆ ਉਹਦੇ। ਇਹ ਨਹੀਂ ਚਾਚੇ।
ਨਾ, ਰੰਗ ਯਾਰ ਸੋਹਣਾ ਹੈ ਚਾਚੇ।
ਰੰਗ ਬਹੁਤ ਵਧੀਆ ਕਰਿਆ ਹੋਇਆ ਦੁੱਲੇ ਨੇ।
ਕਿੰਨੇ ਚ ਕਰਿਆ ਇਹ?
ਕਾਹਦੇ ਨੇ ਕਰਿਆ? ਕਿੰਨੇ ਚ ਕਾਹਦੇ ਕਰਨਾ? ਮਿਸਤਰੀ ਦਾ ਕੰਮ ਹੁੰਦਾ ਰੰਗ ਕਰਾਉਣੇ ਦਾ।
ਅੱਛਾ, ਤਾਂ ਉਹਦੇ ਨਾਲੇ ਕਰੀ ਗੱਲ, ਉਹਦੇ ਨਾਲ ਹੋਈ ਵੀ ਤੀ?
ਹੈਂ?
ਗੱਲ ਉਹਦੇ ਨਾਲੇ ਹੋਈ ਵੀ ਤੀ?
ਕਹਿੰਦਾ ਤਾਂ ਮੈਂ ਦੇ ਦੂੰਗਾ ਪੈਸੇ ਉਹਨੂੰ।
ਹਾਂ, ਆਹੋ, ਉਹਨੇ ਆਪੇ ਕਰਤਾ।
ਦੇਤਾ ਉੱਕਣਾ ਹੀ।
ਬਸ
ਠੀਕ ਆ, ਹੁਣ ਉਹਨੂੰ ਆਏ ਫਾਇਦਾ ਹੋ ਗਿਆ, ਮਸ਼ੀਨ ਲਿਆਇਆ ਉਹ।
ਹਾਂ।
ਹੁਣ ਜੇ ਕਿਸੇ ਨੇ ਸਮਾਨ ਬਣਾਉਂਦਾ ਜਿੱਕਣਾ ਅਗਲਾ, ਰੰਗ ਗੈਲੇ ਮਾਰ ਦਿੰਦਾ।
ਹਾਂ, ਬਸ ਜਦੇ।
ਹੋਰ ਕਿਆ।
ਹੁਣ ਸਾਰੇ ਫਾਲਿਆਂ ਨੂੰ ਦੇਖ ਕਿੰਨਾ ਚਿਰ ਹੋ ਗਿਆ ਖੜਿਆਂ ਨੂੰ, ਹੈ ਕਿ ਨਹੀਂ? ਉਹਨਾਂ ਨੂੰ ਜੰਗ ਪੈ ਗਈ ਤੀ, ਹੁਣ ਜੰਗ ਸਾਰੀ ਲਾਹੀ ਤਾਂ ਰੰਗ
ਜਿਹੜੀ ਜੰਗ ਸੀ ਉਹਦੀ ਸਪਰਿੰਗ ਚ ਆ, ਉਹ ਤੁਹਾਨੂੰ ਪਤਾ ਹੀ ਆ ਫਿਰ, ਬਹੁਤ
ਹਾਂ, ਬਹੁਤ ਔਖੀ ਸਾਫ਼ ਕਰੀ ਆ ਉਹਨੇ, ਬਹੁਤ ਮਿਹਨਤ ਆਈ ਹੈ।
ਉਹ ਸਪਰਿੰਗਾਂ, ਉਹੀ ਤਾਂ ਹੈ।
ਜਦੇ ਕਰਤਾ ਫਿਰ ਕਹਿੰਦੇ ਜਿਹੜਾ ਹੁਣ ਸਮਾਨ
ਆਹ ਚੀਜ਼ ਨੂੰ ਸੌਖਾ ਜੇ ਕਰਨਾ, ਆਹ ਚੀਜ਼ ਨੂੰ ਸੌਖਾ।
ਪਰਸੋਂ ਫਾਲੇ ਬਣਾਏ ਆ, ਪ੍ਰਾਈਮਰ ਮਾਰਤਾ ਉਹਨੇ, ਜਿਹੜੇ ਗੁਲਾਬ ਬਾਈ ਵਾਲੇ ਆ।
ਅੱਛਾ।
ਉਹਨਾਂ ਨੂੰ ਪ੍ਰਾਈਮਰ ਮਾਰਤਾ।
ਉਹ ਵੀ ਛੱਡ ਕੇ ਆਉਣੇ ਆ, ਦੇਖਦੇ ਆ ਹੁਣ।
ਉਹ ਕਿਵੇਂ ਛੱਡੂਗੇ ਵੀ ਸਣੇ ਟਰੈਕਟਰ ਪਰ? ਨਾ, ਦੋ ਚੀਜ਼ਾਂ ਚਲੇ ਜਾਓ।
ਹੈਂ?
ਨਾ, ਨਾ।
ਦੋ ਚੀਜ਼ਾਂ ਨਹੀਂ ਜਾਣੀਆਂ, ਟਰੈਕਟਰ ਹੋਰ ਆਉਣਾ ਉਹਨਾਂ ਦੇ ਇੱਕ।
ਆਹੋ, ਹਾਂ ਭਾਈ, ਉਹ ਦੂਆ ਲਿਆਉਣਾ।
ਛੱਡ ਕੇ ਆਉਣਾ ਟਰੈਕਟਰ ਯਾਰ।
ਸਮਾਨ ਭੇਜ ਦੇਣਾ ਆਪਾਂ।
855 ਲਿਆਉਣਾ।
ਹੁਣ ਫਾਰਮ ਟਰੈਕ ਨਾਲ ਲੈ ਜਾਣਾ ਸਕੰਜਾ।
8 ਨਾ, ਉਹਦੇ ਨਾਲ ਫੋੜ ਨਾ।
ਫੋੜ ਨਾ, ਸੌਰੀ। ਉਹਨਾਂ ਸਕੰਜਾ ਤੇ ਉਹਦੇ ਨਾਲ ਬਾਕੀ ਦੇਖਦੇ ਆ ਫਿਰ।
855 ਨਾਲ ਉਹ ਲੈ ਜਾਓ।
855 ਲਿਆਉਣਾ, ਦੂਆ ਲਿਆਉਣਾ 36।
ਨਿਊ ਦਾ, ਹਾਂ ਭਾਈ।
ਉਹਦੇ ਨਾਲ ਜਾਉਂਗੇ ਹਲ। ਬਾਕੀ ਬਾਈ ਨੇ ਆਪ ਵੀ ਆਈ ਜਾਣਾ।
ਤਵੀਆਂ ਦਾ ਕਰ ਦੋ ਤੇ।
ਬਣ ਗਈਆਂ, ਬਣਾ ਕੇ ਖੜਾਤੀਆਂ।
ਫਿਰ ਕਰ ਲਿਆਉਣੀਆਂ।
ਉਹਨੇ ਆਉਣਾ ਛੁੱਟੀ ਹੁਣ।
ਉਹਨੇ ਆਉਣਾ 20 ਦੇ ਬਾਅਦ।
ਅੱਛਾ।
ਹਾਂ, ਉਹਨੇ ਫਿਰ ਉਹਦਾ ਤਾਂ ਆਪਣਾ ਨਾਲੇ ਆਉਣਾ, ਨਾਲੇ ਤਵੀਆਂ ਉੱਥੇ ਤੇ ਕਹਿੰਦਾ ਉੱਥੇ ਹੀ ਲੈ ਆਉਂਗਾ ਆਪਾਂ ਜਦ।
ਆਹੋ।
ਠੀਕ ਨਹੀਂ? ਪੇਮੈਂਟ ਕਰ ਦੇਣੀ ਉਹਨੂੰ ਅੱਜ।
ਤਵੀਆਂ ਉਹਦਾ ਕੰਮ ਕੰਪਲੀਟ ਹੋ ਗਿਆ ਜਿਹੜੇ ਉੱਥੇ ਬਣਾਈਆਂ ਸੀ ਆਪਾਂ ਨੇ।
ਬਸ ਠੀਕ ਆ। ਆਹੋ, ਮੈਂ ਆਹੀ ਦਿਨਾਂ ਦਿੱਤੇ ਵੇ ਤੇ ਉਹਨਾਂ ਨੂੰ।
ਹੋ ਗਿਆ ਸਾਫ਼, ਡਾਲਾ ਫੇਰ ਘੁਮਾ ਲੂੰਗਾ, ਠੀਕ ਨਹੀਂ?
ਵਿੱਚ ਤੇ ਕੱਢ ਦੇ ਤੂੜੀ ਲੈ ਬਣਾ।
ਅੱਗੇ ਇੱਧਰ ਮਾਰ ਪਿਆ ਮਾੜਾ ਜਿਹਾ, ਹਾਂ, ਸਾਫ਼ ਇੱਧਰ।
ਲੈ ਫੜ।
ਵਿੱਚ ਥੋੜੀ
ਐਂ ਝਾੜ ਦੇ, ਕਰਦਾ ਹੀ ਆ ਕੋਈ ਤੂੰ।
ਚੱਲ ਵਿੱਚ ਥੋੜੀ ਸਟਿੱਕਰ
ਵਿੱਚ ਥੋੜੀ ਲਾਉਣੇ, ਰਹਿਣ ਦੇ। ਉਹ ਝਾੜ ਦੂੰਗੇ ਯਾਰ ਚਾਚੇ।
ਮਾਰ ਦੇ, ਹੁਣ ਲੀਰ ਮਾਰਨ ਲੱਗੇ ਮਾਰ ਦੇ ਬਸ ਐਂ।
ਇਹ ਤਾਂ ਤੁਸੀਂ ਫੇਰ ਭਰ ਦੇਣਾ।
ਭਰਦਾ ਹੈਗਾ। ਇੱਧਰ ਲਾ ਕੇ ਆਪਣਾ ਸਾਈਡਾਂ ਲਾ ਕੇ ਨਾ ਐਂ ਘੁਮਾ ਦੇਣਾ ਪਿੱਠ। ਠੀਕ ਨੀ?
ਇੰਚੀ ਟੇਪ ਵੀ ਲਿਆਓ, ਮਿਣ ਕੇ ਲਾਉਣੇ।
ਲੈ। ਇੰਜੇ ਦੇ ਨਿਗਾਹ ਨਾਲ ਦੱਸ ਦੇਣਾ ਵੀ ਕਿੱਧਰ ਜਾਂਦੇ ਆ ਇਹ।
ਇਹ ਦੋਵੇਂ ਚਾਚੇ।
ਬਾਈ ਅੱਜ ਤਾਂ ਗੁੱਡੂ ਮਿਸਤਰੀ।
ਇੱਕਣ ਹੀ ਹੈ। ਇੱਥੇ ਤਾਂ ਦੇਖ, ਉੱਥੇ ਤਾਂ ਐਂ ਤਿਰਛਾ ਦੇਖ ਲੈ। ਜਿਹੜੇ ਤਿਰਛੇ ਲਾਉਣੇ ਤਿਰਛੇ, ਜਿਹੜੇ ਗੱਭੇ ਲਾਉਣਾ ਗੱਭੇ, ਫੇਰ ਤਿਰਛਾ ਦੇਖ ਲੈ। ਉਹੀ ਹਿਸਾਬ ਨਾਲ ਲਾ ਦੇ ਬਸ।
ਸ਼ਰਤ ਕਾਹਦੀ ਲਾਈ ਤੀ ਤੁਸੀਂ ਨਾਲੇ?
ਬਸ।
ਸ਼ਰਤ ਲਾਈ ਤਾਂ ਇਹਦਾ ਅੱਜ ਸਾਨੂੰ ਝੜੀ ਮਨਾਤੀ ਤੇ।
ਹਾਂ।
ਇਹ ਕਹਿੰਦੇ ਟਰੈਕਟਰ ਕਹਿੰਦਾ ਹੋਰ ਹੈ, ਮੈਂ ਕਿਹਾ ਸਾਹਿਬਜੋਤ ਦਾ ਹੈ। ਮੰਨਿਆ ਨਹੀਂ ਹੈਗਾ। ਕਹਿੰਦਾ ਸ਼ਰਤ ਲਾ, ਮੈਂ ਕਿਹਾ ਲਾ ਲਾ ਬ੍ਰੈਡਾਂ ਦੀ ਫਿਰ।
ਵਾਹ ਜੀ ਵਾਹ।
ਹਾਰ ਗਏ ਫਿਰ।
ਲਾਈ ਕਾ ਕਿ ਤੈਨੂੰ ਕਿਆ ਪਤਾ ਤਾ ਵੀ ਕਿੱਥੇ?
ਕਿਆ?
ਕਿਆ ਸੁਣਦਾ?
ਇਹਨੇ ਦੇਖ ਲਿਆ ਤੈਨੂੰ ਜਾਂਦੇ।
ਯਾਰ ਇਹ ਕਹਿੰਦਾ ਨੀਲਾ ਟਰੈਕਟਰ ਹੈ, ਮੈਂ ਕਿਹਾ ਸਾਹਿਬਜੋਤ ਦਾ ਟਰੈਕਟਰ ਹੈ। ਕਹਿੰਦਾ ਫੋਰਡ ਹੈ ਕਿਸੇ ਦਾ।
ਉਹ ਧੁੰਦ ਪਈ ਵੀ ਉੱਧਰ ਦੇਖ ਤਾਂ ਯਾਰ ਦਿਖਦਾ।
ਤੁਹਾਨੂੰ ਆਵਾਜ਼ ਸੁਣਦੀ ਸੀ, ਕਿਆ ਸੁਣਦਾ?
ਆਵਾਜ਼ ਨਹੀਂ, ਦਿੱਕਤ ਆ, ਕਹਿੰਦਾ ਹੋਰ ਟਰੈਕਟਰ ਆਉਂਦਾ ਕੋਈ।
ਅੱਛਾ।
ਉਹ ਮੈਨੂੰ ਫੋਰਡ ਲਿਆਂਦਾ ਉਦੋਂ ਮੈਂ ਕਿਹਾ ਉਹ ਆ ਕਿਤੇ।
ਮੈਂ ਕਿਹਾ ਸਾਹਿਬਜੋਤ ਦਾ ਹੈ।
ਅੱਛਾ।
ਚਾਚਾ ਪਰਖਿਆ, ਚਾਚਾ ਉਹਦੇ ਭੇਜਣਾ ਕੌਣ।
ਉਹ ਵੀ ਲੈ ਗਏ ਬਾਈ, ਜਲੰਧਰ ਵਾਲੇ ਆਏ ਵੇ।
ਲੈ ਗਏ?
ਲੈ ਗਏ?
ਹਾਂ, ਕੱਲ ਲੈ ਗਏ।
ਠੀਕ ਹੈ।
ਹਾਂ, ਪਰਸੋਂ ਨਗਰ ਕੀਰਤਨ ਕਰਕੇ ਉਰੇ ਖੜਾਇਆ ਪਤਾ।
ਵਧੀਆ, ਵਧੀਆ।
ਫਿਰ ਕੱਲ ਭੇਜਤਾ ਟਰੈਕਟਰ ਉਹ ਵੀ।
ਠੀਕ ਹੈ।
ਅੱਛਾ, ਅੱਛਾ।
ਬਾਕੀ ਫਿਰ ਤੈਨੂੰ ਚੱਲ ਵਧਾਈਆਂ ਹੋ ਗਈਆਂ, ਖਾ ਲਿਆ ਬ੍ਰੈਡ।
ਤੂੰ ਹੀ ਲੇਟ ਹੋਇਆ।
ਚੱਲ ਕੋਈ ਨਹੀਂ, ਤੈਨੂੰ ਸ਼ਰਤ ਤਾਂ ਜਿਤਾਤੀ।
ਸ਼ਰਤ ਜਿੱਤ ਗਿਆ।
ਬਸ ਫਿਰ। ਚਾਚੇ ਨੇ ਮੈਨੂੰ ਦੇਖ ਲਿਆ ਤਾਂ। ਨਾ, ਲਾਪਰੀ ਨੇ ਦੇਖਿਆ ਤਾਂ ਮੈਨੂੰ।
ਦੇਖਿਆ ਤਾਂ ਇਹ ਵੀ ਉਰੀ ਬੈਠਾ ਤਾ।
ਹਾਂ।
ਕਹਿੰਦਾ ਉਹਦਾ ਅਗਲਾ ਦਾ, ਕਹਿੰਦਾ ਖਾਲੀ ਟਰੈਕਟਰ ਹੋਰ ਦਾ ਹੁੰਦਾ, ਤੂੰ ਟਰੇਲਾ ਖੋਲ ਕੇ ਆਇਆ।
ਹਾਂ।
ਇਹ ਤਾਂ ਫਸਿਆ।
ਇਹ ਭੁਲੇਖੇ ਤਾਂ ਆ ਗਿਆ।
ਇਹ ਤਾਂ ਫਸਿਆ।
ਚੱਲ ਫਿਰ ਬ੍ਰੈਡ।
ਵਧੀਆ, ਭੁੱਖ ਲੱਗੀ ਹੋਈ ਸੀ, ਮੈਂ ਕਿਹਾ ਚੱਲ ਉਹ ਵੀ ਤਾਂ ਹਾਰੂਗਾ ਜੀ।
ਉਹਦੇ ਬਚ ਜਾਵੇ। ਦੋ ਮਾਲਕ ਲੜਦੇ ਤਾਂ ਕੋਈ ਇੱਕ ਨੇ ਢਹਿਣਾ ਹੀ ਆ ਬਾਈ।
ਬਾਕੀ ਚਾਚੇ ਦੀ ਵੀ ਸਾਡੀ ਸਲਾਹ ਬਣਦੀ ਆ, ਇਹਨੂੰ ਕੌਣ ਬਣੇਗਾ ਕਰੋੜਪਤੀ ਚ ਭੇਜਣਾ।
ਇਹ ਸਵਾਲ ਗਲਤ ਚ ਹੋਊਗਾ। ਕਿਆ ਪਤਾ ਮਾਲਕ ਕਰੋੜਪਤੀ ਕਰ ਦੇਵੇ।
ਚਾਚਾ ਇਹਨਾਂ ਦਾਦਾ ਉੱਥੇ ਤਾਂ ਕਹੇ ਕਰਦਾ ਨਾ ਵੀ ਫੋਨ ਲਾ ਲਓ ਕਿਸੇ ਨੂੰ।
ਹਾਂ।
ਵੀ ਕਿਹਨੂੰ ਬੁਲਾ ਲੈਣਾ, ਇਹਦਾ ਆਈ ਨਹੀਂ ਪਤਾ ਇਹਨੂੰ। ਮੈਨੂੰ ਨਾ ਬੁਲਾ ਲਈ, ਮੈਂ ਤੇਰੇ ਕੋਲ ਨਹੀਂ ਦੱਸ ਹੋਣਾ।
ਇਹਨੇ ਤਿੰਦਰ ਨੂੰ ਕਹਿੰਦਾ।
ਤਿੰਦਰ ਨੂੰ ਬੁਲਾ ਲੂੰਗਾ ਫਿਰ।
ਇਹਨੇ ਤਿੰਦਰ ਨੂੰ ਕਹਿਣਾ।
ਪਰ ਇੱਕ ਹੋਰ ਆ, ਇਹਨੇ ਲੰਬੂ ਉਲਝਾ ਰੱਖਣਾ। ਇਹਨੇ ਕਿੱਥੇ ਫੋਨ ਫਾਨ ਲਾਉਣਾ ਕਿਤੇ ਨੂੰ।
ਪਹਿਲਾਂ ਮੈਂ ਲੰਬੂ ਨੂੰ ਕਹੂੰਗਾ, ਭਾਈ ਮੇਰਾ ਨੰਬਰ ਮਿਲਾ ਕੇ ਦੇ। ਠੀਕ ਹੈ। ਮੈਨੂੰ ਕਿਹੜਾ ਮਿਲਾਉਣਾ ਆਉਂਦਾ?
ਫਿਰ ਹੌਲੀ ਹੌਲੀ ਆਈਂ ਕਹਿ ਦੀ ਕਿ ਬਾਈ ਸਵਾਲ ਤੇ ਜਵਾਬ ਵੀ ਦੱਸ ਦੇ ਥੋੜਾ ਜਿਹਾ।
ਲੰਬੂ ਤਾਂ ਚੱਲਣਾ ਹੀ ਨਹੀਂ ਇਹ।
ਤੁਸੀਂ ਉਹ ਫੇਲ ਕਰ ਦੇਣਾ।
ਹਾਂ। ਚਲੋ ਠੀਕ ਆ ਬਾਈ, ਸਟਿੱਕਰ ਆਇਆ।
ਬਾਕੀ ਆ ਜਗ੍ਹਾ ਖੁੱਲ ਗਈ ਆ ਨਾ ਚਾਚਾ, ਤੂੜੀ ਕਰਕੇ ਹੁਣ।
ਪੂਰੀ ਖੋਲੀ ਐ।
ਖੋਲੀ ਆ ਸੀ।
ਹਾਂ।
ਖੋਲੀ ਐ ਜਗ੍ਹਾ, ਜੁਗਾ ਖੋਲਣਾ ਵੀ ਆਈ ਖੜਾ ਬੰਦਾ।
ਅੱਛਾ, ਤੈਂ ਸਲਾਹ ਦਿੱਤੀ ਆ? ਉਹੀ ਤਾਂ ਪੱਲੜ ਜੇ ਲਾ ਕੇ ਰੱਖੇ ਵੇ ਤੇ ਨਾ।
ਤੂੜੀ ਉਹ ਮੈਂ ਚੱਕ ਲਿਆ ਉਰੇ ਤੇ।
ਅੱਛਾ।
ਇਹੀ ਲੈ ਗਿਆ ਤੂੜੀ।
ਕਿਆ ਰੇਟ ਆ ਹੁਣ ਤੂੜੀ ਦਾ?
ਰੇਟ ਤਾਂ ਬਹੁਤ
ਰੇਟ ਤਾਂ ਕੋਈ ਨੀ ਦਿੱਤਾ ਇਹਨਾਂ ਨੇ।
ਹਾਂ।
ਹਾਂ, ਜਿਹੜਾ ਕੋਈ
ਇਹ ਤਾਂ ਕਹਿੰਦੇ ਇੱਕਣਾ ਹੀ ਲੈ ਜਾ, ਚੱਲ ਮੈਂ ਹੀ ਕਹਿਣਾ ਜਲਦੀ।
ਮੈਂ ਜਿਹੜਾ ਕੋਈ ਦੇਣਾ ਦੇ ਦੀ ਭਾਈ, ਠੀਕ ਨਹੀਂ?
ਹਾਂ, ਇਹ ਗੱਲ ਤਾਂ ਹਾਂ।
ਚਾਚੇ ਨਹੀਂ ਭੱਜੇ ਕਿਤੇ ਯਾਰ।
ਤੇ ਦੁਪੱਟਾ ਪਰ ਲਦਾ ਦੇ।
ਹਾਂ, ਪਰ ਹੁਣ ਕਿਆ ਕਹਿੰਦਾ?
ਕਹਿੰਦਾ ਦੋ ਪੰਡਾਂ ਮੈਨੂੰ ਲਦਾ ਦੇ।
ਚੱਕ ਲੈ ਜਾ।
ਨਾ, ਮੇਰੇ ਕੋਲ ਪਈ ਆ ਤੂੜੀ।
ਨਾ, ਹੈਗੀ ਭਾਈ।
ਮੈਂ ਤਾਂ ਸ਼ੈੱਡ ਨਹੀਂ ਰੱਖਿਆ। ਸ਼ੈੱਡ ਮੈਂ ਤਾਂ ਹੀ ਤਾਂ ਉਹ ਕਰ ਲਿਆ ਤੇ ਪੱਲੜ ਜੇ ਲਾਤੇ ਤੇ।
ਨਾ, ਠੀਕ ਹੈ।
ਮੈਂ ਵੀ ਊਂ ਵੇਚ ਤੇ ਦੋ ਤਿੰਨ ਰੇੜੇ ਵਿੱਚ ਨੂੰ, ਕਿਉਂਕਿ ਮੇਰਾ ਟਰੈਕਟਰ ਨਹੀਂ ਖੜਦਾ ਤਾਂ ਅੰਦਰ।
ਹੁਣ ਨਹੀਂ ਰੇਟ ਵਧਣਾ, ਜਿਹੜਾ ਵਧਣਾ ਉਹ ਤਾਂ ਵਧ ਲਿਆ।
ਤੂੜੀ ਦਾ ਨਹੀਂ ਵੱਧਦਾ ਹੁਣ।
ਫਰਵਰੀ ਚੜ੍ਹ ਗਈ।
ਕਾਹਦਾ?
ਆਲੂ ਦਾ ਚਾਚੇ ਰੇਟ ਵਧ ਲਿਆ।
ਉਹ ਇਹ ਚਾਚੇ ਨੇ ਹੀ ਫਿਰਦੇ ਤੇ।
ਕੁਛ ਨਹੀਂ, ਆਲੂ ਦਾ ਰੇਟ ਵੀ ਉੱਥੇ ਹੀ ਖੜਾ ਬਾਈ।
ਕਿੰਨੇ ਪਰ ਆ?
ਉਹੀ 200-250, 250-300 ਬੋਰੀ ਹੈ।
300।
ਮੋਟੇ ਆਲੂ ਦੀ ਆ ਉਹ।
ਹਾਂ, 320-25 ਰੁਪਏ, ਫੇਰ ਵੀ ਠੀਕ ਆ, ਚੱਲ ਹੋ ਤਾਂ ਲਿਆ ਇੰਨਾ ਕੁ।
ਆਲੂ
ਇਹ ਮੀਂਹ ਕਰਕੇ ਰੇਟ ਦਾ।
ਇਹ ਕਹਿੰਦਾ ਫੇਰ ਵੱਧ ਜਾਣਾ ਬਾਈ, ਕਹਿੰਦਾ ਹੋਰ ਵਧਣਾ ਸਮਾਂ ਕਿਉਂਕਿ ਆ ਮੀਂਹ ਆ।
ਹੁਣ ਆਪੇ ਜੇ ਮੀਂਹ ਪੈ ਗਿਆ, ਹੁਣ ਖਰਾਬ ਹੋ ਜਾਣਾ।
ਹਾਂ, 400 ਦੇ ਕਰੀਬ ਕਹਿੰਦਾ ਪਹੁੰਚ ਜਾਣਾ ਇਹਨੇ।
ਪੈ ਗਈ, ਉਹ ਐਨ ਤਾਂ ਦੱਗ ਆਲੂ ਰਹਿੰਦੇ ਨਹੀਂ।
ਹੁਣ ਪੱਟਣੇ ਵਾਲੇ ਉਹ ਦੇਖ ਲੈ ਪਹਿਲਾਂ ਕਿੰਨੇ ਦੇ।
ਪਟਾਕੇ ਪੈਣੇ ਉਹਦੇ।
ਹਾਂ।
ਹੁਣ ਉਹ ਸਾਰੇ ਔਖੇ ਹੀ ਪੱਟ ਹੋਣੇ ਆ। ਚਮੋਰਾ ਦਾ ਹੁੰਦਾ ਪਟਾਕਾ ਜੀ ਬਾਈ।
ਕਿਹਦਾ?
ਜਿਹੜੇ ਹੁਣ ਪੱਟਣੇ ਵਾਲੇ ਆਲੂ।
ਹਾਂ, ਜੱਸਨਾ ਦੇ ਸਾਰੇ ਹੀ ਖੜੇ ਆ ਜੀ।
ਕਿਧਰੇ ਜ਼ਿਆਦਾ ਵੀ ਹੋ ਗਿਆ।
ਹਾਂ।
ਆਪਣੇ ਵੀ ਪਾਣੀ ਖੜਾ ਤਾਂ ਖੜਾ ਚ।
ਚਾਚੇ ਮੋਹਾਲੀ ਸਾਈਡ ਉਧਰ ਆਲੂ ਲੱਗਦਾ ਬਹੁਤ ਆ, ਉਹ ਲਾਉਂਦੇ ਆ ਨਾ ਵੀਰ ਨਹੀਂ।
ਤੈਨੂੰ ਦੱਸਦਾ ਮੈਂ।
ਆਲੂ ਨਹੀਂ ਚੱਲਣੇ ਵਾਲੇ।
ਚੱਲਦੇ ਨਹੀਂ ਆਲੂ।
ਇਹ ਨੁਕਸਾਨ ਆ ਸਾਲਾ, ਪੈ ਕੇ ਨਿੱਖਰ ਜਵੇ ਨਾ ਬੰਦਾ, ਪਾਣੀ ਵੀ ਕੱਢ ਜਿਹੜੀ ਇਹ ਸਬੜ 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 ਹੁੰਦੀ ਹੈ ਨਾ, ਇਹ ਸਭ ਤੋਂ ਗਲਤ ਹੈ ਇਹ।
ਆਹੋ,
ਰਿਸਮਾ ਪੈਂਦਾ ਹੈ ਨਾ।
ਉਹ ਤਾਂ ਹੈ।
ਹਾਂ, ਅੱਜ ਤਾਂ ਮੈਨੂੰ ਦਿਖਦੀ ਵੀ ਕੱਖ ਵੀ ਨਹੀਂ ਵੱਢਣ ਦੇਣੇ।
ਨਾ ਵੱਢਿਓ।
ਉਹ ਤੂੜੀ ਪਾ ਦੇ, ਬਥੇਰੀ ਪਈ ਆ ਤੂੜੀ, ਆਟਾ ਪਾ ਦੇ।
ਹਾਂ।
ਹੁਣ ਜਿੱਦਣ
ਅੱਧਾ ਅੱਧਾ ਕਿਲੋ ਰਹਿ ਜਾਣਾ।
ਓ, ਤੁਸੀਂ ਵੀ ਤਾਂ ਚਮਲਾਈ, ਓਏ ਦਲਵੀਰ।
ਲੈ।
ਚਮਲਾਈਆਂ।
ਲੋ, ਚਾਚਾ ਕਹਿੰਦਾ ਤੂੜੀਆਂ ਦੁੱਧ ਕੱਢਦਾ।
ਚਮਲਾਈਆਂ ਵੀ ਐ ਨੇ। ਆ ਧਿੰਦਾ ਦੇਖ ਲੈ, ਧਿੰਦਾ ਹਰਿਆਈ ਪਾਉਂਦਾ ਦੇਖਿਆ ਤੁਸੀਂ?
ਆ ਗੁੱਜਰ ਕਿਹੜੀ ਪਾਉਂਦੇ ਹਰੇ ਨਾਲ ਸੁੱਕੀ ਪਰਾਲੀ ਖਾਈ।
ਧਿੰਦਾ ਹਰਿਆਈ ਪਾਉਂਦਾ ਦੇਖਿਆ ਤੈਂ?
ਧਿੰਦੇ ਨਾਲ ਸਿਲੰਡਰ ਪਰ ਚੱਲ ਜਾਂਦੀ ਹੈ ਨਾ ਉਹ।
ਹੈਂ?
ਸਿਲੰਡਰ ਪਰ ਚੱਲਦੀ।
ਜਿਹੜੀਆਂ ਉੱਥੇ ਆ, ਫਾਰਮ ਸਾਂਭਿਆ ਪਿਆ।
ਫਾਰਮ।
ਅੱਛਾ, ਉੱਥੇ?
ਹਾਂ।
ਉਹ ਸਮਾਨ ਹੋਰ
ਉਹ ਤਾਂ ਇੱਥੇ ਵੀ ਤਾਂ
ਫੇਰ ਤੂੰ ਪਾ ਲਾ, ਉਹ ਪਾ ਲਾ, ਫੀਡ ਪਾ ਲਾ।
ਇੰਨਾ ਕਿੱਥੇ ਕਰ ਲੂੰਗੇ ਬਾਈ?
ਉਹ ਤਾਂ ਉੱਥੇ ਵੀ, ਇੱਥੇ ਵੀ ਨਹੀਂ ਤਾਂ ਪਾਉਂਦਾ ਤੂੰ ਕਹੋ। ਤੂੜੀ ਚੱਲਦੀ।
ਮੈਂ ਤਾਂ ਇੱਥੇ ਦੀ ਗੱਲ ਸਮਝਦਾ ਹੈ।
ਉੱਥੇ ਵੀ ਉਹੀ ਕੁਛ ਆ।
ਉੱਥੇ ਉਹ ਵੀ ਉਹਨੇ ਗਜਾ ਲਿਆ, ਉਹ ਵੀ ਗਜਾ ਲਿਆ।
ਹੋਰ।
ਪਿਆ ਰਹਿੰਦਾ ਹੋਣਾ ਹੈ।
ਨਹੀਂ, ਇਹਦੇ ਨਾਲ ਚੌਣੇ ਦੀ ਡਿਊਟੀ ਦੀ ਕੱਖਾਂ ਹੀ ਥੋੜੋ ਹੈ।
ਉਹ ਗੱਲ ਕਰਦਾ ਇਹ, ਉਹ ਗੋਲੇ ਜਿਹੇ ਬਣਾ ਕੇ ਰੱਖੇ ਹੋਏ ਉਹਨਾਂ ਨੇ।
ਹਾਂ, ਉਹ ਸੁੱਕੇ ਕੱਖ ਉਹਨਾਂ ਦੇ। ਉਹਦਾ ਜਮਾ ਕਰ ਲੈਂਦੇ ਆ ਆਪਣੇ।
ਉਹ ਦੇਖ ਲੈ ਪਰਾਲੀ ਵੀ ਚਾਚੇ ਵਰਤਦੇ।
ਤੁਹਾਨੂੰ ਮੈਂ ਦੱਸਦਾ ਸੀ, ਆਪਣੇ ਗੁੱਜਰ ਨਹੀਂ ਬੈਠੇ ਜਿਹੜੇ?
ਹਾਂ।
ਮੇਰੇ ਕੋਲ ਥੋੜੀ ਜਿਹੀ ਵੀ ਵੱਢੀ ਹੋਈ ਤੀ, ਵਧ ਗਈ ਤੀ। ਉਹਨਾਂ ਕੋਲ ਮੈਂ ਗਿਆ, ਮੈਂ ਕਿਹਾ ਯਾਰ 10 ਕੁਇੰਟਲ ਜਵੀ ਆ ਬਈ, ਦੇ ਦਿਓ ਜਿਹੜਾ ਕੋਈ ਦੇਣਾ ਲੈ ਜਾਓ ਤੁਸੀਂ। ਉਹ ਕਹਿੰਦੇ ਬਾਈ ਤੂੰ ਤਾਂ ਸਾਨੂੰ 10 ਕੁਇੰਟਲ, ਮੈਂ ਤਾਂ ਇਹਨਾਂ ਨੂੰ ਐਂ ਵੀ ਕਿਹਾ ਤਾ ਵੀ ਚੱਲ ਇੱਕਣ ਹੀ ਲੈ ਜਾਓ, ਪਾ ਲਿਓ ਤੁਸੀਂ ਜਾ ਚਾਚੇ। ਉਹ ਮੈਨੂੰ ਪਤਾ ਕਿਆ ਕਹਿੰਦੇ? ਕਹਿੰਦਾ ਅਸੀਂ ਆਹ ਤੇਰੀ ਹੁਣ ਪਾ ਲਈ, ਕਹਿੰਦਾ ਮੈਸਾਂ ਨੇ ਇਹਦੇ ਪਰ ਹਿੱਲ ਜਾਣਾ ਫਿਰ।
ਗੱਲ ਤਾਂ ਠੀਕ ਹੈ।
ਉਹ ਕਹਿੰਦੇ ਹੁਣ ਸਾਡੇ ਪਰਾਲੀ ਬਹਿਲੀਆਂ ਹੋਈਆਂ ਏ।
ਉਹ ਪਰਾਲੀ ਖਾਂਦੀਆਂ ਬਹੁਤ ਉਹ।
ਹਾਂ।
ਜਿੱਕਣਾ ਆਪਣੇ ਖਰੇ ਕੱਖ ਸਿੱਟਦੇ ਨਾ, ਐਂ ਚੱਬਦੀਆਂ। ਹਾਂ। ਉਹ ਪਰਾਲੀ ਨੂੰ ਚੱਬਦੀਆਂ।
ਪਰਾਲੀ ਨੂੰ ਚੱਬਦੀਆਂ।
ਹਿੱਲ ਗਈਆਂ ਉੱਕਣੇ। ਤੂੜੀ ਪਾ ਲਾ ਤੂੰ, ਤੂੜੀ ਨੂੰ ਹਿੱਲ ਜਾਣੀ ਆ ਜ਼ਿਆਦਾ ਦੱਸਦੇ ਨੇ।
ਹੋਰ?
ਹੈ ਕਿ ਨਹੀਂ?
ਚਲੋ ਠੀਕ ਆ ਬਾਈ।
ਬਾਕੀ ਦਿਖਾਉਣੇ ਆ ਤੁਹਾਨੂੰ ਲਾਉਂਦੇ।
ਆ ਜਾਣ ਦੋ ਉਹਨਾਂ ਨੂੰ, ਅਰਸ਼ ਵੀ ਨੂੰ।
ਹਾਂ।
ਰੋਪੜ ਰੱਖ ਲਈ, ਰੋਪੜ ਨਾਲ ਅਲੱਗ ਕਰਦੀ ਤੇ ਨਕਸ਼ੇ 'ਚ।
ਰੋਪੜ ਹੈ ਹੀ ਨਹੀਂ।
ਬਣਿਆ ਕਿੱਥੇ ਤੇ?
ਬਾਪੂ ਨੇ ਅੱਖਰ ਦੇਖ ਲਏ ਲਿਖੇ ਹੋਏ ਵਿੱਚ ਬਸ।
ਉਹ
ਛੱਡ ਕੇ ਆਉਣਾ ਹੈ 2-4 ਦਿਨ
ਤੂੰ ਮੂਹਰੇ ਬੈਠਾ।
ਸਿੱਧਾ
ਕਰ ਦੇਣਾ ਸੈੱਟ ਉਹਨੇ।
ਉਹ ਤੇਰੇ ਕੋਲ ਕਿਆ ਅਰਸ਼ ਵੀਰ?
ਮੇਰੇ ਕੋਲ ਤਾਂ ਆਹ ਗੋਲ ਕੱਟਦੇ ਆ।
ਉਹ ਹੋਣਾ ਇੱਥੇ ਦਾ।
ਉਹ ਲੱਗ ਲੋਗੋ ਜਿਹਾ ਨੀ ਲੱਗਦਾ ਹੁੰਦਾ ਸਾਈਡ ਦਾ, ਜਿਵੇਂ TSB ਲਾਉਂਦੇ ਆ, ਇਹਨੇ ਬਣਾਇਆ ਹੋਇਆ ਇਹ TSD, Tarlochan Singh Dhaman.
ਉਹੀ ਨਾ ਬੰਦਾ
ਉਹ ਧੀਮਾਨ ਇਹਨਾਂ ਦਾ ਵੀ।
ਧੀਮਾਨ ਤਾਂ ਸਾਰਿਆਂ ਨੂੰ ਹੀ ਆ।
ਧੀਮਾਨ ਹੀ ਆ, ਸਾਰਿਆਂ ਨੂੰ ਥੋੜੀ ਕਹਿੰਦੇ, ਅਗਲੇ ਤਾਂ ਗੋਤ ਆ।
ਦੇਖੀ ਭਾਈ, ਬਾਜ ਆਇਆ ਵਿੱਚ ਤੇ ਹੁਣ।
ਉਧਰ ਤਾਂ ਪੱਟ ਥੱਲੇ ਤੇ ਉੱਪਰ।
ਥੋੜਾ ਜਿਹਾ ਪਾ ਦੇ ਨਾ, ਬਣਾਉਣੇ ਲੱਗੇ ਨਹੀਂ ਪਾਇਆ ਬੰਦਾ ਮਾੜ ਹੈਗਾ ਨਾ ਤੈਨੂੰ ਕਾ।
ਮਾਲਾ ਆ ਗਿਆ ਹੁਣ ਉਹਨੂੰ ਪੰਜ ਵਜੇ।
ਆਪਾਂ ਕੁਛ ਨਹੀਂ ਕਰ।
ਫੇਰ ਤੂੰ ਟੱਪਣਾ।
ਲੈ, ਮਾੜਾ ਜੀ ਰਹਿ ਗਿਆ, ਮਾੜਾ ਜੀ ਕਸਰ ਰਹੀ। ਚੱਲ ਹੋ ਗਿਆ ਠੀਕ।
ਕਸਰ ਚਾਚੇ ਮੇਰੇ।
ਉਹ ਮਾੜੇ ਮੋਟੇ ਦਾ ਕੁਛ ਨਹੀਂ ਹੁੰਦਾ।
ਕਾਹ ਤੇ ਹੋ ਜੂ।
ਹੋਊਗਾ ਤੇ।
ਮਿਸਤਰੀ ਮੈਂ ਤਾਂ ਹੀ ਫਿਰ ਕਿਹਾ ਸਪੈਸ਼ਲ ਬੁਲਾਇਆ ਹੁੰਦਾ ਕਿ ਸਾਹਿਬ ਜੀ ਉਹ ਤੋਂ ਸਪੈਸ਼ਲ ਆਈ ਭਾਈ।
ਇਹ ਗੰਨਾ ਵੜਦਾ ਤਾਂ ਬਾਈ, ਸਪੈਸ਼ਲ ਬੁਲਾਇਆ।
ਇਹ ਪੈਂਟਰ ਦਾ।
ਕੰਮ ਸਾਰੇ ਕਰ ਲਈ ਤੇ ਚੰਨੀ ਮੰਗੋ ਮੈਂ ਬੱਕਰੀਆਂ ਵੀ ਚੋਲੀ
ਸਿਰੇ ਹੀ ਕੋਈ ਚੜਦਾ। ਕੰਮ ਸਾਰੇ ਕਰ ਲਈ ਤੇ ਸਿਰੇ ਹੀ ਕੋਈ ਚੜਦਾ।
ਸਾਰੇ ਸਿਰੇ ਚੜਾਏ ਪਏ ਆ।
ਗਾਲ ਮਾਰ ਯਾਰ, ਨਾ ਚੰਨੀ ਨਹੀਂ ਕੰਮ ਆਉਣਾ। ਦੱਸਤੀ ਗੱਲ।
ਦੱਸਤਾ।
ਹਾਂ, ਚੰਨੀ ਨਹੀਂ ਕੰਮ ਆਉਣਾ ਯਾਰ ਨੂੰ।
ਉਹਨੀ ਕੰਮ ਆਉਣਾ।
ਬਦਲ ਵੀ ਗਈ ਪਾਰਟੀ।
ਬਾਈ ਪਾਰਟੀ ਬਦਲ ਦਿੰਦੇ, ਹਾਲਾਤ ਬਦਲ ਦਿੰਦੇ।
ਨਾ ਨਾ,
ਜਿਹੜੇ ਹਾਲਾਤ ਬਣਾਤੇ ਪੰਜਾਬ ਦੇ।
ਉਹ ਬਾਈ ਉਹ ਤੂੰ ਹੀ ਵਾਈਪਰ ਪਕੜਾ ਨੱਚਦਾ ਤਾ।
ਤੇਰਾ ਟਰੈਕਟਰ ਜਿੰਨਿਆਂ ਪਰ ਚੱਲਿਆ ਏ।
ਕੋਈ ਹਾਲਤ।
ਤਾਂ ਹੀ ਤਾਂ ਮੈਂ ਡੈਕ ਬਲਦਾ ਸਾਰਾ ਕੁਝ ਬਲਦਾ ਤਾ ਟਰੈਕਟਰ ਦਾ।
ਇਹਦੇ ਨਾਲ ਤਰੱਕੀ ਦੀ ਰਾਹ ਨਹੀਂ।
ਹੌਲੀ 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 ਹੌਲੀ, ਆ ਦੇਖੀ।
ਹੈਲੋ। ਹਾਂ ਹਾਂ, ਮੈਂ ਫੋਨ ਕਰਦਾ ਪਿਛਲੇ।
ਹੈਂ?
ਉਹ ਫਿਰ ਐ ਵਧੀਆ ਲੱਗਣੇ ਤੇ ਆਏ।
ਠੀਕ ਆ ਹੁਣ। ਵਾਹ, ਉਹ ਦੇਖ ਤੂੰ। ਆਏ ਤਾਂ ਦਿਖਾਈ ਜਾ ਮੂੰਹ।
ਕਿਹਦਾ? ਉਹ ਇੱਕਣਾ ਹੀ ਆ ਮੂੰਹ, ਹੁਣ ਤੂੰ ਉਹ ਕਰ ਦੂੰਗਾ।
ਉਹ ਆ ਬੈਠਾ ਆ, ਉੜਦਾ।
ਲਓ ਜੀ ਲਓ।
ਕਿਹੜਾ ਉੱਡਦਾ?
ਆ।
ਦੇਖ ਤਾਂ।
ਠੀਕ ਆ।
ਠੀਕ ਆ,
ਆਹ ਲਾ ਸਾਈਡ ਜਦੋਂ ਹੁਣ ਲੈ ਫੜ। ਪਹਿਲਾਂ ਆਹ ਲਾ ਇੱਕ ਸਾਈਡ, ਫਿਰ ਨਕਸ਼ਾ ਜਿਹਾ ਤਿਆਰ ਹੋ ਜਾਊਗਾ।
ਕਿਆ ਲਾਉਣਾ?
ਆਹ ਟੀ ਉੱਪਰਲਾ ਤਿਰਛੇ ਲਾਈਨ ਜਿਵੇਂ ਤਾਰਾ ਸਿੰਘ ਲੱਗਿਆ ਹੋਇਆ।
ਇਹਨਾਂ ਨੂੰ ਸੈੱਟ ਕਰ।
ਇੱਧਰਲੀ ਸਾਈਡ ਤੇ ਐ ਲਾਉਣੇ ਆ। ਇੱਥੇ ਟੀ ਲਾਉਣੀ ਆ, ਇੱਥੇ ਐਸ ਲਾਉਣਾ, ਇੱਥੇ ਡੀ ਲਾਉਣੀ। ਮੈਂ ਇਹਨਾਂ ਨੂੰ ਆਹ ਕੱਟ ਕੇ ਲਿਆਉਂਦਾ ਸੀ।
ਉਸੇ ਜੀ ਮਾਰ ਲਾ, ਉਸੇ ਜੀ ਮਾਰ ਲਾ।
ਤਾਂ ਜਹਾ ਚਾਚੇ।
ਨਿਸ਼ਾਨੀ ਜੀ ਨਾਲ ਲਾਈ ਸਿੱਧੇ ਐਨ।
ਚਾਰ ਉਂਗਲ ਕਾਹਨੂੰ ਛੱਡਦਾ, ਸਿਰੇ ਲਾ ਦੂੰ ਯਾਰ।
ਨਹੀਂ, ਤੁਹਾਨੂੰ ਆਹੀ ਪਤਾ।
ਉਹ ਫਿਰ ਇੱਧਰ ਨਾ ਬਹੁਤੇ ਲੈ ਕੇ ਜਾਈਂ ਇਹਦੇ ਕਰਕੇ।
ਉਰੇ ਆ ਜਾਣਾ, ਇੱਕ ਉਰੇ ਆ ਜਾਣਾ।
ਉਹ ਥੱਲੇ ਆਉਣਾ।
ਲੈ ਕੇ ਜਾਈਂ।
ਇੱਥੇ ਦੋ।
ਯਾਰ ਉਰੇ ਲਾ ਲਾ ਫਿਰ।
ਇਹਨੂੰ ਸਿਰੇ ਲਾ,
ਉਰੇ ਆ ਜਾਣਾ।
ਉਹ ਸਿਰੇ ਲਾ ਦੂੰ ਇਹਨੂੰ, ਛੱਡ, ਥੋੜਾ ਛੱਡ ਕੇ ਲਾ ਯਾਰ, ਤਾਂ ਹੀ ਲੋਟ ਆਉਣਾ, ਇੱਕ ਉਰੇ, ਇੱਕ
ਹਾਂ, ਇੱਥੇ ਲਾ, ਇੱਥੇ ਲਾ।
ਦੋ ਉਂਗਲ ਲਾ। ਇੱਥੇ ਤਾਂ ਠੀਕ ਆ।
ਨਾ।
ਪੇਂਟਰ ਲਿਆਂਦਾ, ਦੱਸ ਦੱਸ ਕੇ ਕੰਮ ਕਰਾਉਣਾ ਪੈਂਦਾ।
ਸਲਾਹ ਤਾਂ ਤੁਸੀਂ ਦੇਣ ਲੱਗ ਜਾਂਦੇ।
ਹਾਂ।
ਐਨ ਵਧੀਆ ਉਹ ਕਰਕੇ ਲਾਇਆ, ਆਹ ਬਹੁਤ ਵਧੀਆ ਬਣਿਆ ਉਹਦੇ ਉੱਪਰ ਯਾਰ, ਠੀਕ ਆ। ਬਸ ਠੀਕ ਆ।
ਪਹਿਲੀ ਚੀਜ਼ ਜੀ ਜਿਹਨੇ ਨੁਕਸ ਨਹੀਂ ਕੱਢਿਆ।
ਨਾ, ਨਾ, ਸੋਹਣਾ ਲੱਗਿਆ।
ਹੈ ਨਾ ਚਾਚੇ?
ਲੈ ਮੈਂ ਤਾਂ ਉਤਾਰ ਕੇ ਜਿਵੇਂ ਇਹਦਾ ਉਹ। ਮੈਂ ਕਹਿੰਦਾ ਇਹਨੇ ਟੀ ਖਰਾਬ ਹੀ ਕਰ ਦੇਣੀ, ਹੋਰ ਲੋੜੀ।
ਜੇ ਖਰਾਬ ਕਰਤੀ ਦੇਖ ਲਈ।
ਧੌਣ ਚੁੱਕ
ਦੇ। ਮੀਂਹ ਚ ਢਾਉਣਾ ਸੀ ਕੱਢ ਕੇ ਬਾਹਰ ਗਾਰੇ ਚ।
ਐਨ ਸੈੱਟ ਕਰਕੇ ਸਾਈਜ਼ ਉਹ ਬਣਾ ਕੇ ਲਾਈਂ ਆਪਣਾ ਦੇਖ ਕੇ। ਉੱਪਰ ਵੀ ਦੇਖੀਂ ਐਨ। ਥੱਲੇ ਕਰ ਥੋੜਾ ਜਿਹਾ। ਥੱਲੇ, ਥੱਲੇ, ਇੱਥੇ ਲਾ, ਇੱਥੇ ਲਾ। ਐ ਸਿੱਧੀ ਲਾਈਂ ਟੀ ਐਨ ਦੇਖ ਕੇ। ਆਪਣੇ ਹੱਥ ਦੀ ਕਲਾ ਦਿਖਾਈਂ। ਇੰਨਾ ਵੀ ਚੱਕਰ ਨਹੀਂ ਹੈਗਾ ਵੀ ਉਹ ਹੋ ਜਾਵੇ।
ਵੀ 19-21 ਦਾ ਫਰਕ ਹੈ ਛੱਡੀ।
ਇੰਨਾ ਵੀ ਨਹੀਂ।
ਫਰਕ ਛੱਡ ਦੀਂ।
ਬਸ ਠੀਕ ਵੀ ਸੋਹਣਾ ਲੱਗਿਆ। ਆਹ ਡੀ ਥੱਲੇ ਲੱਗਣੀ ਆ। ਤਰਲੋਚਨ ਸਿੰਘ ਧੀਮਾਨ।
ਤਰਲੋਚਨ ਸਿੰਘ ਦੁੱਲਾ ਵੀ ਬਣ ਜਾਣਾ ਇਹਦਾ।
ਉਹ ਕੀ ਕਰਨ ਲੱਗਿਆ ਪਿਆ ਹੁਣ?
ਹੈਂ? ਉਹ ਆਪਣੇ ਵਾਲੇ ਸ਼ਿਕੰਜੇ ਰੰਗ ਕਰਦਾ।
ਅੱਛਾ। ਉਹਨੇ ਵੀ ਅੱਜ ਫਾਹਾ ਲੈ ਲੈਣਾ ਆਹ।
ਫਾਹਾ ਆ ਗਿਆ। ਆ ਗਿਆ।
ਅੱਜ ਲਾਹਾ ਲੈ ਲੈਣਾ ਉਹਨੇ।
ਠੀਕ ਹੈ, ਠੀਕ ਹੈ।
ਲਾਹਾ ਲੈ ਲੈਣਾ ਉਹਨੇ ਅੱਜ।
ਠੀਕ ਹੈ, ਠੀਕ ਹੈ, ਸਮਝ ਗਿਆ ਜੀ ਤੇਰੀ
ਬਾਹਰ ਕੰਮ ਖੜ ਗਿਆ ਉਹਦਾ। ਉਹ ਪਾਣੀ ਸਾਹਿਬ ਦਾ ਟੀਨਾ ਨੂੰ ਸਿੱਧਾ।
ਵੈਲਡਿੰਗ ਵਾਲਾ ਕੰਮ ਖੜ ਗਿਆ ਉਹਦਾ।
ਹਾਂ, ਵੈਲਡਿੰਗ ਵਾਲਾ ਕੰਮ ਖੜ ਗਿਆ ਉਹਦਾ।
ਲਾਂਗੜੀ ਟੁੱਟ ਭੰਨ ਜਾਣੀ ਅੱਜ।
ਕਹਿੰਦਾ ਆਹੀ ਕੰਮ ਨਿਬੇੜ ਦੋ ਬਾਅਦ ਇੱਧਰ।
ਉਹ ਚਾਰ ਪਾ ਗੱਭੇ ਤੂੰ।
ਉਹ ਕਿਆ ਕਰਨ ਲੱਗਾ, ਨੀਵਾਂ ਰੱਖ ਯਾਰ।
ਯਾਰ ਨੀਵਾਂ ਇੰਨਾ ਕਿੰਨਾ ਕੁ, ਉਰੇ ਲੈ ਆਉਣਾ ਥੱਲੇ। ਇੱਥੇ ਤੱਕ ਆ ਜਾਣਾ ਯਾਰ, ਅੱਜ ਵੀ।
ਉਹ ਨਹੀਂ, ਨਹੀਂ, ਉਹ ਉੱਚਾ ਹੋ ਗਿਆ। ਉਹ ਨਹੀਂ।
ਇੱਥੇ ਲਾ ਦਈਏ।
ਹਾਂ, ਇੱਥੇ, ਹਾਂ, ਇੱਥੇ, ਇੱਧਰ ਨੂੰ ਕਰ, ਥੋੜਾ ਜਿਹਾ ਪਰੇ ਨੂੰ ਕਰ।
ਉਹ ਆਪਣਾ ਮਿਣ ਕੇ ਲਾ, ਤੱਕ ਦੱਸਦਾ।
ਉਹ ਇੱਥੇ ਆ ਜਾਵੇ।
ਇੱਥੇ ਲਾ, ਥੱਲੇ ਗੱਲ ਥੋੜਾ ਜਿਹਾ। ਬਸ ਇੱਥੇ ਲਾ, ਸਿੱਧੀ ਲਾ ਦੇ ਬਸ ਉਰੇ।
ਕਦੇ ਉਂਗਲ ਮੈਂ
ਲਾ ਦੇ।
ਮੈਂ ਨਹੀਂ ਮਿਣਨੀ ਉਂਗਲ।
ਚਾਚੇ ਦਾ ਸੈਂਚਾ ਖਰਾਬ ਹੋਇਆ ਪਿਆ ਉਹ।
ਬਸ ਠੀਕ ਆ, ਡੀ ਉਰੇ ਆ ਜਾਵੇ, ਡੀ ਉਰੇ ਆ ਜਾਵੇ।
ਲੈ ਫੜ।
ਇੱਥੇ ਡੀ ਆ ਜਾਵੇ।
ਉਹ 19-21 ਦਾ ਫਰਕ ਛੱਡ ਦੀਂ।
ਦੇਖ ਲੈ, ਪੇਂਟਰ ਤੇ ਕਰਾਉਣ ਨੂੰ ਫਿਰਦੇ ਤੇ ਮਹੀਨਾ ਹੋ ਗਿਆ ਖੜਾਏ।
ਪੇਂਟਰ ਵਾਲਾ ਆਈ ਨਹੀਂ, ਕਿਆ ਕਰੀਏ।
ਅਜੇ ਬਾਈ ਮੇਰੇ ਤੇ ਪੰਗੇ ਡੱਬਾ।
ਉਹ ਹੁਣ ਤਾਂ ਇਹ ਸਟਿੱਕਰਾਂ ਕਰਕੇ ਲੇਟ ਹੋਏ, ਨਹੀਂ ਤਾਂ ਕੰਮ ਨਿਬੜ ਗਿਆ ਤਾਂ ਇਹ। ਸਟਿੱਕਰ ਕੱਲ੍ਹ ਹੀ ਲਿਆਂਦੇ।
ਟਰੈਕਟਰ ਤਾਂ ਫੇਰ ਨਹੀਂ ਛੱਡ ਹੋਣਾ ਤਾਂ।
ਹੈਂ?
ਮੀਂਹ ਨਹੀਂ ਪੈਂਦਾ।
ਟਰੈਕਟਰ ਛੱਡਣਾ ਪਰਸੋਂ ਨੂੰ।
ਤਿਆਰ ਹੈ ਹੁਣ, ਵਿਹਲੇ ਹੈ।
ਪਰਸੋਂ ਨੂੰ ਛੱਡ ਦੇਣਾ। ਪਰਸੋਂ ਚੌਥੇ ਨੂੰ ਜਾ ਕੇ ਛੱਡਣਾ।
ਤਿਆਰ ਹੈ।
ਮੈਂ ਕਹਿੰਦਾ ਯਾਰ, ਮੈਂ ਨਹੀਂ ਜਾਣਾ।
ਤੈਂ ਸਾਲਾ ਗੰਨਾ ਲੈ ਕੇ ਜਾਣਾ।
ਹਾਂ। ਚਾਚੇ ਨਾਲ ਕੋਈ ਇੱਕੋ ਗੱਲ ਆ ਜੋ ਦੇਖ ਲੈ।
ਗੰਨਾ ਦੇਖ ਲੈ।
ਕਰਦੇ ਮੂੰਹ ਬੰਦ ਇਹਨਾਂ ਦੇ ਇੱਕ ਦਿਨ ਜਾ ਕੇ ਯਾਰ।
ਕਾਹਤੇ ਲੈ ਜਾਣਾ ਯਾਰ?
ਦੂਰ ਚਲੇ ਗਿਆ ਇਹ।
ਨਹੀਂ, ਨਹੀਂ, ਠੀਕ ਹੈ।
ਇੰਨਾ ਕੁ ਠੀਕ ਆ।
ਖੜ ਜਾ, ਖੜ ਜਾ, ਚਾਰ।
ਲੈ, ਆ ਪਿਆ, ਹੁਣ ਪਿਆ ਅਸਲੀ ਗੱਲ।
ਇੱਕ।
ਹਾਂ।
ਚਾਰ।
ਹਾਂ।
ਇੱਕ ਆਪਾਂ ਥੋੜਾ ਜਿਹਾ, ਬਸ।
ਦੇਖਿਆ, ਤੈਨੂੰ ਇੱਕ ਨਹੀਂ ਦੱਸਤਾ ਚਾਚੇ।
ਸਿੱਧਾ ਰੱਖੀਂ ਓਏ, ਜੇ ਮਾੜਾ ਜਿਹਾ ਨੁਕਸ ਹੋਇਆ ਦੇਖ ਲਈਂ।
ਚੱਲ ਠੀਕ ਹੈ ਯਾਰ।
ਆ ਲੈ।
ਚੱਲ ਨੱਸ ਜਾ ਉੱਧਰ।
ਖੜ ਜਾ ਹਲੇ ਇੱਧਰ।
ਮੂਸੇ ਵਾਲਾ।
ਸਿੱਧਾ ਕਰਕੇ ਲਾਈਓ ਦੇਖ ਕੇ।
ਬਸ ਸਿੱਧਾ ਹੀ ਆ ਹੁਣ।
ਇੱਧਰ ਕਹਿੰਦੇ ਨੇ। ਉਹ ਮੂਹਰੇ ਦੇਖੀ, ਉੱਪਰ ਚੱਲ ਗਿਆ ਜ਼ਿਆਦਾ।
ਉਂਗਲ ਨਾ ਭੁੱਲ ਜੀ ਹੁਣ।
ਤਾਰ ਦੇ।
ਜੇ ਕਿਤੇ ਪੰਜਾਬੀ ਥੱਲੇ ਲਿਖਿਆ ਹੋਇਆ ਵੀ ਹੁੰਦਾ ਚਾਚੇ।
ਕਿਆ ਲਿਖਿਆ ਬੰਦਾ?
ਆਹ ਇਹਦਾ ਨਾਂ।
ਹਾਂ।
ਫੇਰ ਲੋਟ ਰਹਿਣਾ।
ਸਾਲਾ ਰੰਗ ਦੇਖ ਕਿੰਨਾ ਉੱਠਿਆ ਦਲਵੀਰ ਮੂਹਰੇ ਤੇ।
ਉਹ ਪੀਲਾ ਰੰਗ ਬੋਰਡ ਦਾ।
ਪੀਲਾ ਨੀਲਾ ਸਟਿੱਕਰ ਲਾਏ ਤੇ।
ਆਹ ਤਾਂ ਪੀਲਾ ਹੀ ਆ।
ਆ ਡੀ ਥੋੜਾ ਜਿਹਾ ਗਲਤ ਦਿਖਾਇਆ, ਉਹ ਵੀ ਕਿਆ ਕਰੇ ਹੁਣ, ਇੱਕ ਕਲਰ ਜਿਹਾ ਤੋਂ ਆਪ ਨੂੰ।
ਲਾਤਾ ਜੀ ਮੂਸੇ ਵਾਲਾ।
ਠੀਕ ਹੈ।
ਉਹ ਆ ਬਾਜ ਇੱਥੇ ਲਾ ਦਵਾਂ ਨਾਲੇ।
ਉਹ ਕੈਂਚੀ ਨਹੀਂ ਖੜਕਾਈ ਦੀ ਹੁੰਦੀ ਪਤੰਦਰਾ।
ਆਹ ਦੱਸ ਕਿਆ ਕਰਨਾ ਇਹਦਾ?
ਕਿਆ ਬਾਜ ਗੱਬ ਨਾਲੇ ਲਾ ਦੇ।
ਅੱਛਾ, ਸਾਈਡਾਂ ਮਰਸਡੀ ਵਾਲੇ ਸਟਿੱਕਰ ਕਟਾ ਦਾਂ।
ਇਹ ਕਿਉਂ ਮੇਲ ਹੋਇਆ ਤਾਂ ਕੋਈ ਨਹੀਂ।
ਇਹਦੇ ਕੋਲ ਤਾਂ ਹਲੂ ਕਿੱਥੇ ਦੂਆ?
ਉਹ ਉਰੇ ਨਾ ਲਾ ਯਾਰ, ਉਹ ਰਹਿਣ ਦੇ, ਰਹਿਣ ਦੇ ਇਹਨੂੰ। ਉਹ ਮੂਸੇ ਵਾਲਾ ਇੱਕ ਹੋਰ ਕਟਾ ਦੂੰਗੇ, ਉਧਰ ਮਰਸਡੀ ਵਾਲਾ ਕਟਾ ਦੂੰਗੇ।
ਲਾ ਦੇ ਯਾਰ। ਮੂਸੇ ਵਾਲੀ ਲਾਈ ਜਾਣਾ ਤੂੰ ਸਦਾਈ ਕਾ ਤੇ ਲਾ ਦੇ ਯਾਰ।
ਉਹ ਯਾਰ ਮੇਲ ਤਾਂ ਬਣੇ ਮਾੜਾ ਜਿਹਾ।
ਉਹ ਮੇਲ, ਉਹ ਵੀਰੇ ਸੋਹਣਾ ਲੱਗਾ।
ਇਹਦਾ ਬਾਜ ਨਾਲ ਕਿਆ ਮੇਲ ਆ?
ਹਾਂ।
ਮੈਂ ਉਹੀ ਕਹਿੰਦਾ।
ਇੱਥੇ ਲਾਏ ਇਹਨੂੰ।
ਉਹ ਮੂਸੇ ਵਾਲੇ ਨਾਲ ਵੀ ਕਿਆ ਮੇਲ ਹੈ, ਦੋ ਦੋ ਫੋਟੋ।
ਉੱਥੇ ਲਾ ਦੇ।
ਉਹ ਫਿਰ ਆਡੀ ਘਟ ਜਾਣੀ ਤੁਹਾਡੀ, ਆਡੀ ਜਿਹੜਾ ਪਿਆ ਖਾਣਾ।
ਵੀਰੇ, ਇੱਕ ਆਡੀ ਉਰੇ ਲਾ ਦੇਣੀ, ਇੱਕ ਉਹ ਪਰਲੀ ਸਾਈਡ ਲਾ ਦਾਂਗੇ ਮਰਸਡੀ।
ਲਾ ਦੇ।
ਲਾ ਦੇ ਯਾਰ, ਕਿਤੇ ਨਹੀਂ ਇੱਥੇ ਕਿਹਨੇ ਦੇਖਣਾ ਇਹਨਾਂ।
ਵੀਡੀਓ ਵਾਲਿਆਂ ਨੇ।
ਚਾਚੇ ਦੀ ਦੇਖ ਲਓ, ਇੱਥੇ ਪਈ ਹੋਣੀ ਫੋਟੋ ਕੋਈ, ਉਹ ਲਾ ਦਿੰਦੇ।
ਦੇਖੀ ਮਾੜਾ ਜਿਹਾ।
ਚਾਚਾ ਦੁਖੀ ਕਰ ਲਿਆ ਇਹਨਾਂ ਨੇ।
ਵੀ ਦੇਖਦਾ ਵੀ ਹਟੂਗਾ ਕਿ ਨਹੀਂ।
ਬਾ ਠੀਕ ਆ, ਉਰੇ ਲਾ ਦੇ, ਲਾ ਦੇ ਬਸ, ਠੀਕ ਆ।
ਲੈ ਬਾਈ।
ਕਰ ਦੇ ਬੁੱਕਾ। ਬਾਡੀ ਥੱਲੇ ਕਰ ਦੇ ਥੋੜੀ ਜਿਹੀ ਤੇ ਬਸ। ਬਾਡੀ ਉਰੇ ਕੱਢ ਦੇ, ਥੱਲਾ ਕਰ ਲਾ ਥੋੜੀ ਜਿਹੀ। ਬਸ ਇੱਥੇ ਇੰਨੇ ਜਿਹੇ ਰੰਗ ਉੱਠ ਗਿਆ। ਚੱਲ ਬਾਡੀ।
ਚੱਲ ਦੁਕਾਨ ਕਰ ਦਈਏ।
ਚੱਲ ਚੱਲ ਚੱਲ।
ਓਕੇ ਯਾਰ,
ਓਕੇ ਰਿਪੋਰਟ।
ਦੇਖੀ, ਆ ਜਾ, ਆ ਜਾ, ਸ਼ਿਕੰਜੇ ਨੂੰ ਕਰਤਾ ਕੰਮ, ਆ ਜਾ। ਆ ਜਾ ਲੱਗਿਆ। ਦੇਖ ਆ ਕੇ ਸੁਣ ਗਿਆ ਆਪਣਾ। ਬਾਹਰ ਖੜਾ ਦੇ ਇਹਨੂੰ, ਇੱਥੇ ਬਹਿਣਾ ਨਹੀਂ।
ਚੁੱਲ੍ਹੇ ਤੇ ਚੜਾ ਦੂੰ।
ਕੌਣ?
ਚੁੱਲ੍ਹਾ।
ਦੁੱਲਾ ਕਹਿੰਦੇ ਦੁੱਲੇ ਦੇ।
ਚੁੱਲ੍ਹਾ, ਚੁੱਲ੍ਹਾ ਕਹਿੰਦਾ ਦੁੱਲਾ।
ਮਿਰਚਾਂ।
ਮੈਂ ਕਹਿੰਦਾ ਸਾਈਡ ਵਾਲੇ ਖਾਨਿਆਂ 'ਚ ਦੁੱਲੇ ਦੇ ਦੂਏ ਲਾ ਦਈਏ ਲਿਆ ਕੇ, ਬਸ ਬਹੁਤ ਆ, ਲੋੜ ਹੀ ਨਹੀਂ।
ਉਹ ਲਾ ਦੇਣਾ।
ਹੈਗੇ ਦੋ ਹੋਰ ਲਿਆ।
ਉਹ ਇੱਕ ਮਰਸਡੀ ਵਾਲਾ ਹੈਗਾ ਲੈ।
ਉਹ ਰਹਿਣ ਦੇ, ਮਰਸਡੀ ਵਾਲਾ ਲਾਈਂ।
ਹਜੇ ਨਾ ਲਾਈਂ।
ਕੋਈ ਪਏ ਉਹਦੇ ਕੋਲ?
ਉਹਦੇ ਕੋਲ ਦੂਏ ਪਏ ਆ, ਜਿਹੜਾ ਦੁੱਲੇ ਵਾਲੇ ਨੇ ਉਹ ਆਪਣਾ ਦੂਆ ਬਣਾਇਆ ਪਾ ਉਹਨੇ, ਜਿਹੜਾ ਲੰਬਾ ਸਟਿੱਕਰ ਹੁੰਦਾ। ਉਹ ਇੱਕ ਇੱਧਰਲੇ ਖਾਨੇ 'ਚ ਲਾ ਦੇ, ਉੱਧਰਲੇ।
ਨਹੀਂ, ਨਹੀਂ, ਨਹੀਂ। ਇਹ ਚ ਕੋਈ ਇਹੋ ਜਿਹਾ ਕੁਛ ਲਿਆ ਕੇ ਲਾ ਦੇ, ਉਹ ਪਿੱਛੇ ਸਿੰਪਲ ਠੀਕ ਆ। ਜ਼ਿਆਦਾ ਕੁਛ।
ਜਾਂ ਫਿਰ ਆ ਲੈਣ ਦੇ।
ਜਾਂ ਖਾਲੀ ਉਹ ਰਹਿਣ ਦੇ, ਦੋ ਗੱਭੇ ਵਾਲੇ ਠੀਕ।